ਪਕੌੜੇ ਤਾਂ ਤੁਸੀਂ ਅਕਸਰ ਹੀ ਘਰ ਵਿੱਚ ਬਣਾ ਕੇ ਖਾਂਦੇ ਜੇ, ਪਰ ਇੱਕ ਵਾਰ ਤੁਸੀਂ ਪਿਆਜ਼ ਦੇ ਆ ਕੁਰਕੁਰੇ ਜਿਹੇ ਪਕੌੜੇ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਨਾਲ ਹੀ ਇੱਥੇ ਮੈਂ ਤੁਹਾਨੂੰ ਬੇਹੱਦ ਸੌਖੇ ਤਰੀਕੇ ਨਾਲ ਇਹ ਹਰੀ ਚਟਨੀ ਬਣਾਉਣੀ ਵੀ ਦੱਸਾਂਗੀ। ਆਪਾਂ ਆਸਾਨੀ ਨਾਲ ਹੀ ਇਸ ਚਟਨੀ ਨੂੰ ਘਰ ਵਿੱਚ ਬਣਾ ਕੇ ਕਾਫੀ ਦਿਨਾਂ ਤੱਕ ਸਟੋਰ ਵੀ ਕਰਕੇ ਰੱਖ ਸਕਦੇ ਹਾਂ। ਇਹਨਾਂ ਪਕੌੜਿਆਂ ਨੂੰ ਬਣਾਉਣ ਵਾਸਤੇ ਆਪਾਂ ਨੂੰ ਬਹੁਤ ਹੀ ਘੱਟ ਸਮਾਨ ਦੀ ਜ਼ਰੂਰਤ ਪੈਂਦੀ ਹੈ। ਇੱਥੇ ਮੈਂ ਛੇ ਪਿਆਜ਼ ਲਏ ਨੇ ਛਿੱਲ ਕੇ, ਥੋੜ੍ਹਾ ਜਿਹਾ ਮੈਂ ਹਰਾ ਧਨੀਆ ਲੈ ਲਿਆ ਹੈ, ਨਾਲ ਹੀ ਮੈਂ ਪੰਜ ਤੋਂ ਛੇ ਮਿਰਚਾਂ ਵੀ ਕੱਟ ਕੇ ਲੈ ਲਈਆਂ ਨੇ। ਹੁਣ ਜੋ ਪਿਆਜ਼ ਨੇ ਇਹਨਾਂ ਦੀ ਆਪਾਂ ਜੋ ਜੜ੍ਹ ਹੈ ਇਹਨੂੰ ਅਲੱਗ ਕਰ ਦੇਣਾ ਹੈ, ਕਿਉਂਕਿ ਪਿਆਜ਼ ਦੇ ਪਕੌੜੇ ਜੋ ਨੇ ਇਹਨਾਂ ਦੀਆਂ ਜੇਕਰ ਕੱਲੀਆਂ ਕੱਲੀਆਂ ਕਲੀਆਂ ਖਿਲਣਗੀਆਂ ਫੇਰ ਹੀ ਵਧੀਆ ਬਣਨਗੇ, ਤੇ ਜੇ ਜੜ੍ਹ ਅਲੱਗ ਕਰਾਂਗੇ ਤਾਂ ਹੀ ਇਹ ਪਕੌੜੇ ਵਧੀਆ ਬਣਦੇ ਨੇ। ਇਸ ਕਰਕੇ ਤੁਸੀਂ ਜੜ੍ਹ ਨੂੰ ਅਲੱਗ ਕਰ ਦੇਣਾ ਹੈ ਤੇ ਫਿਰ ਇਹਨਾਂ ਨੂੰ ਕੱਟਣਾ ਹੈ। ਤੇ ਨਾ ਹੀ ਇਹ ਜ਼ਿਆਦਾ ਮੋਟੇ ਹੋਣੇ ਚਾਹੀਦੇ ਨੇ ਤੇ ਨਾ ਹੀ ਜ਼ਿਆਦਾ ਇਹ ਪਤਲੇ ਕੱਟਣੇ ਆ। ਜੇਕਰ ਜ਼ਿਆਦਾ ਪਤਲੇ ਕੱਟੋਗੇ ਤੇ ਬਹੁਤ ਜਲਦੀ ਸੜ ਜਾਣਗੇ, ਜੇਕਰ ਮੋਟੇ ਕੱਟੋਗੇ ਤੇ ਪਕੌੜੇ ਕ੍ਰਿਸਪੀ ਨਹੀਂ ਬਣਨਗੇ। ਇਸੇ ਹੀ ਤਰੀਕੇ ਨਾਲ ਮੇਰੇ ਕੋਲ ਜਿੰਨੇ ਵੀ ਪਿਆਜ਼ ਨੇ ਮੈਂ ਸਾਰੇ ਹੀ ਪਿਆਜ਼ ਇੱਕ ਹੀ ਸ਼ੇਪ ਵਿੱਚ ਕੱਟ ਲਏ ਹੋਏ ਨੇ। ਹੁਣ ਆਪਾਂ ਇਹਨਾਂ ਪਿਆਜ਼ ਨੂੰ ਇੱਕ ਬੋਲ ਦੇ ਵਿੱਚ ਟਰਾਂਸਫਰ ਕਰ ਦਿੰਨੇ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਪਏ ਜੇ ਤੇ ਮੇਰੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਹੁਣ ਆਪਾਂ ਇਹ ਜੋ ਪਿਆਜ਼ ਨੇ ਇਹਨਾਂ ਦੇ ਵਿੱਚ ਇੱਕ ਚਮਚ ਜਿੰਨਾ ਨਮਕ ਪਾ ਦੇਵਾਂਗੇ, ਕਿਉਂਕਿ ਇਹਨਾਂ ਪਕੌੜਿਆਂ ਨੂੰ ਬਣਾਉਣ ਵਾਸਤੇ ਆਪਾਂ ਪਾਣੀ ਦੀ ਬਿਲਕੁਲ ਵੀ ਵਰਤੋਂ ਨਹੀਂ ਕਰਨੀ। ਇੱਕ ਚਮਚ ਨਮਕ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਮਕ ਦੇ ਨਾਲ ਮਿਲਾ ਦੇਣਾ ਹੈ। ਨਮਕ ਪਾਉਣ ਦੇ ਨਾਲ ਪਿਆਜ਼ ਜੋ ਨੇ ਉਹ ਪਾਣੀ ਛੱਡ ਦਿੰਦੇ ਨੇ ਤੇ ਆਪਾਂ ਨੂੰ ਇਹਦੇ ਵਿੱਚ ਵਾਧੂ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ, ਤੇ ਇੱਕ ਜੋ ਇਹਨਾਂ ਦੇ ਪਿਆਜ਼ ਦੇ ਲੱਛੇ ਨੇ ਉਹ ਬਿਲਕੁਲ ਅਲੱਗ-ਅਲੱਗ ਹੋ ਜਾਂਦੇ ਨੇ। ਨਮਕ ਨਾਲ ਆਪਾਂ ਇਹਨੂੰ ਇੱਕ ਵਾਰੀ ਮਿਲਾ ਕੇ ਥੋੜ੍ਹੀ ਦੇਰ ਵਾਸਤੇ ਢੱਕ ਕੇ ਰੱਖ ਦਾਂਗੇ, ਇੱਕ ਤੋਂ ਦੋ ਮਿੰਟ ਵਾਸਤੇ। ਇੱਕ ਤੋਂ ਦੋ ਮਿੰਟ ਤੱਕ ਮੈਂ ਇਹਨੂੰ ਢੱਕ ਕੇ ਰੱਖਿਆ ਸੀ। ਹੁਣ ਇਹਦੇ ਵਿੱਚ ਜੋ ਮੈਂ ਹਰੀਆਂ ਮਿਰਚਾਂ ਕੱਟ ਕੇ ਰੱਖੀਆਂ ਨੇ ਉਹ ਪਾ ਦਿੱਤੀਆਂ ਨੇ। ਇਹ ਪਕੌੜੇ ਹਰੀਆਂ ਮਿਰਚਾਂ ਦੇ ਨਾਲ ਬਹੁਤ ਜ਼ਿਆਦਾ ਸਵਾਦ ਬਣਦੇ ਨੇ। ਤੁਸੀਂ ਹਰੀਆਂ ਮਿਰਚਾਂ ਦੇ ਥੋੜ੍ਹੇ ਜਿਹੇ ਬੀਜ ਕੱਢ ਕੇ ਫਿਰ ਉਹਨਾਂ ਨੂੰ ਵਰਤ ਸਕਦੇ ਜੇ। ਹਰਾ ਧਨੀਆ ਵੀ ਆਪਾਂ ਪਾ ਦਿੱਤਾ ਹੈ। ਹੁਣ ਆਪਾਂ ਇੱਥੇ ਕੁਛ ਇਹਦੇ ਵਿੱਚ ਮਸਾਲੇ ਪਾਵਾਂਗੇ। ਵੇਸਣ ਦੀ ਵਰਤੋਂ ਇਹਨਾਂ ਪਕੌੜਿਆਂ ਵਿੱਚ ਬਹੁਤ ਹੀ ਘੱਟ ਹੁੰਦੀ ਆ, ਇਹਨੂੰ ਆਪਾਂ ਲਾਸਟ ਤੇ ਵਰਤਾਂਗੇ। ਪਹਿਲਾਂ ਆਪਾਂ ਇਹਦੇ ਵਿੱਚ ਕੁਝ ਮਸਾਲੇ ਪਾਵਾਂਗੇ, ਜਿਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਅੱਧੇ ਚਮਚ ਜਿੰਨੀ ਅਜਵਾਇਣ ਲੈ ਕੇ ਇਹਨੂੰ ਥੋੜ੍ਹਾ ਜਿਹਾ ਹੱਥਾਂ ਦੇ ਨਾਲ ਇਸ ਤਰੀਕੇ ਨਾਲ ਮਸਲ ਕੇ ਪਾ ਦੇਵਾਂਗੀ। ਨਾਲ ਹੀ ਇਹਦੇ ਵਿੱਚ ਆਪਾਂ ਬਾਕੀ ਦੇ ਮਸਾਲੇ ਪਾਵਾਂਗੇ, ਜਿਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਇਹਦੇ ਵਿੱਚ ਧਨੀਆ ਦਾ ਪਾਊਡਰ ਪਾ ਦਿੱਤਾ ਹੈ। ਥੋੜ੍ਹਾ ਜਿਹਾ ਇੱਥੇ ਮੈਂ ਭੁੱਜਿਆ ਹੋਇਆ ਜੀਰਾ ਵੀ ਪਾ ਦਾਂਗੀ। ਸਾਰੇ ਮਸਾਲੇ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਜੇ। ਇਹ ਜੋ ਮੈਂ ਮਸਾਲੇ ਵਰਤੇ ਨੇ ਇਹਨਾਂ ਦੇ ਨਾਲ ਇਹ ਪਕੌੜੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਚਟਪਟੇ ਬਣਦੇ ਨੇ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਗਰਮ ਮਸਾਲਾ ਪਾਇਆ ਹੈ ਤੇ ਨਾਲ ਹੀ ਇਹਦੇ ਵਿੱਚ ਇੱਕ ਚੁਟਕੀ ਜਿੰਨੀ ਹਲਦੀ ਪਾ ਦਿੱਤੀ ਆ। ਬਿਲਕੁਲ ਘੱਟ ਮੈਂ ਇਹਦੇ ਵਿੱਚ ਲਾਲ ਮਿਰਚ ਦੀ ਵਰਤੋਂ ਕੀਤੀ ਆ ਤੇ ਨਮਕ ਆਪਾਂ ਪਹਿਲਾਂ ਤੋਂ ਹੀ ਪਾ ਦਿੱਤਾ ਸੀ ਜਿੰਨੇ ਨਮਕ ਦੀ ਜ਼ਰੂਰਤ ਸੀ, ਤੇ ਹੁਣ ਇਹਦੇ ਵਿੱਚ ਆਪਾਂ ਨੂੰ ਹੋਰ ਨਮਕ ਪਾਉਣ ਦੀ ਬਿਲਕੁਲ ਲੋੜ ਨਹੀਂ ਹੈ। ਜੇਕਰ ਤੁਸੀਂ ਚਾਹੋ ਤੇ ਥੋੜ੍ਹਾ ਜਿਹਾ ਕਾਲਾ ਨਮਕ ਪਾ ਸਕਦੇ ਜੇ।
ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਕੇ ਤੇ ਲੋੜ ਮੁਤਾਬਕ ਇਹਦੇ ਵਿੱਚ ਵੇਸਣ ਪਾਵਾਂਗੇ। ਸਭ ਤੋਂ ਪਹਿਲਾਂ ਇੱਥੇ ਮੈਂ ਇੱਕ ਵੱਡਾ ਚਮਚ ਭਰ ਕੇ ਇਹਦੇ ਵਿੱਚ ਵੇਸਣ ਦਾ ਪਾਇਆ ਹੈ। ਵੇਸਣ ਨੂੰ ਤੁਸੀਂ ਵਰਤਣ ਤੋਂ ਪਹਿਲਾਂ ਇੱਕ ਵਾਰ ਚੰਗੀ ਤਰ੍ਹਾਂ ਜ਼ਰੂਰ ਛਾਣ ਲਿਓ। ਇਹਦੇ ਨਾਲ ਇਹ ਪਕੌੜਿਆਂ ਦੇ ਵਿੱਚ ਜਦੋਂ ਆਪਾਂ ਵੇਸਣ ਪਾਵਾਂਗੇ ਤੇ ਬਿਲਕੁਲ ਵੀ ਗੰਢਾਂ ਨਹੀਂ ਬਣਦੀਆਂ। ਥੋੜ੍ਹਾ ਜਿਹਾ ਮੈਨੂੰ ਵੇਸਣ ਘੱਟ ਲੱਗਾ ਸੀ, ਦੋ ਕੁ ਚਮਚ ਇਹਦੇ ਵਿੱਚ ਮੈਂ ਵੇਸਣ ਦੇ ਹੋਰ ਪਾ ਦਿੱਤੇ ਨੇ। ਇਸ ਤੋਂ ਜ਼ਿਆਦਾ ਵੇਸਣ ਦੀ ਜ਼ਰੂਰਤ ਨਹੀਂ ਪਏਗੀ, ਕਿਉਂਕਿ ਆਪਾਂ ਇਹਦੇ ਵਿੱਚ ਜ਼ਿਆਦਾ ਵੇਸਣ ਨਹੀਂ ਪਾਉਣਾ, ਸਿਰਫ ਪਿਆਜ਼ ਦੇ ਉੱਤੇ ਵੇਸਣ ਦੀ ਥੋੜ੍ਹੀ ਥੋੜ੍ਹੀ ਕੋਟਿੰਗ ਹੀ ਕਰਨੀ ਆ। ਇਸ ਤਰੀਕੇ ਨਾਲ ਪਕੌੜੇ ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਨੇ। ਜੇਕਰ ਆਪਾਂ ਜ਼ਿਆਦਾ ਵੇਸਣ ਦੀ ਵਰਤੋਂ ਕਰਾਂਗੇ ਤੇ ਪਕੌੜਿਆਂ ਦੇ ਵਿੱਚ ਵੇਸਣ ਦਾ ਜ਼ਿਆਦਾ ਟੇਸਟ ਮਿਲੇਗਾ। ਤੇ ਇਹ ਪਿਆਜ਼ ਦੇ ਪਕੌੜੇ ਨੇ, ਇਹਦੇ ਵਿੱਚ ਆਪਾਂ ਜ਼ਿਆਦਾ ਵੇਸਣ ਨਹੀਂ ਰੱਖਾਂਗੇ। ਇਹਦੇ ਵਿੱਚ ਆਪਾਂ ਨੂੰ ਪੂਰਾ ਪਿਆਜ਼ ਦਾ ਟੇਸਟ ਆਉਣਾ ਚਾਹੀਦਾ ਹੈ ਤੇ ਪਕੌੜੇ ਕ੍ਰਿਸਪੀ ਵੀ ਤਾਂ ਹੀ ਬਣਨਗੇ ਜੇਕਰ ਆਪਾਂ ਵੇਸਣ ਦੀ ਵਰਤੋਂ ਘੱਟ ਕਰਾਂਗੇ। ਚੰਗੀ ਤਰ੍ਹਾਂ ਮੈਂ ਇਹਨੂੰ ਇੱਕ ਵਾਰੀ ਹੱਥਾਂ ਨਾਲ ਮਿਲਾ ਦਿੱਤਾ ਹੈ। ਇੱਥੇ ਇੱਕ ਗੱਲ ਹੋਰ ਖਿਆਲ ਰੱਖਣ ਵਾਲੀ ਹੈ ਕਿ ਵੇਸਣ ਆਪਾਂ ਉਦੋਂ ਹੀ ਪਿਆਜ਼ ਦੇ ਵਿੱਚ ਮਿਕਸ ਕਰਨਾ ਹੈ ਜਦੋਂ ਆਪਾਂ ਬਿਲਕੁਲ ਪਕੌੜੇ ਬਣਾਉਣ ਵਾਸਤੇ ਤੇਲ ਗਰਮ ਕਰ ਚੁੱਕੇ ਹੋਈਏ। ਮੈਂ ਇੱਥੇ ਤੇਲ ਨਾਲ ਦੀ ਨਾਲ ਹੀ ਗਰਮ ਰੱਖ ਦਿੱਤਾ ਸੀ ਤੇ ਫਿਰ ਹੀ ਇਹਦੇ ਵਿੱਚ ਵੇਸਣ ਮਿਲਾਇਆ ਹੈ। ਇੱਕ ਵਾਰ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਆ ਕਿ ਕਿਸ ਤਰੀਕੇ ਦੇ ਆਪਣੇ ਕੋਲੇ ਪਿਆਜ਼ ਚਾਹੀਦੇ ਨੇ ਪਕੌੜੇ ਬਣਾਉਣ ਵਾਸਤੇ। ਹੁਣ ਇੱਥੇ ਜੋ ਆਪਾਂ ਤੇਲ ਗਰਮ ਰੱਖਿਆ ਸੀ ਉਹਦੇ ਵਿੱਚੋਂ ਮੈਂ ਦੋ ਕੜਛੀਆਂ ਦੇ ਕਰੀਬ ਤੇਲ ਇਹਦੇ ਵਿੱਚ ਪਾ ਦਾਂਗੀ। ਤੇਲ ਪਾਉਣ ਦੇ ਨਾਲ ਜੋ ਪਕੌੜੇ ਨੇ ਕਾਫੀ ਲੰਬੇ ਸਮੇਂ ਤੱਕ ਇੱਕਦਮ ਕ੍ਰਿਸਪੀ ਰਹਿੰਦੇ ਨੇ। ਜੇਕਰ ਆਪਾਂ ਇਹਨੂੰ ਚਾਰ ਪੰਜ ਘੰਟੇ ਵਾਸਤੇ ਵੀ ਰੱਖਾਂਗੇ ਪਕੌੜਿਆਂ ਨੂੰ, ਇੱਕਦਮ ਕ੍ਰਿਸਪੀ ਰਹਿਣਗੇ। ਇਹ ਤੁਸੀਂ ਜ਼ਰੂਰ ਪਾਇਓ ਤੇਲ। ਜਦੋਂ ਕੋਈ ਵੀ ਤੁਸੀਂ ਪਕੌੜੇ ਬਣਾਉਂਦੇ ਜੇ ਉਹਦੇ ਵਿੱਚ ਗਰਮ-ਗਰਮ ਤੇਲ ਜ਼ਰੂਰ ਪਾਇਆ ਕਰੋ, ਇਹਦੇ ਨਾਲ ਪਕੌੜੇ ਬਹੁਤ ਹੀ ਜ਼ਿਆਦਾ ਮਜ਼ੇਦਾਰ ਬਣਦੇ ਨੇ। ਹੁਣ ਇੱਥੇ ਤੇਲ ਨੂੰ ਵੀ ਮਿਲਾ ਦਿੱਤਾ ਹੈ ਤੇ ਵੇਸਣ ਤੁਸੀਂ ਦੇਖੋ, ਮੈਂ ਇੱਕ ਕੱਪ ਵੇਸਣ ਲਿਆ ਸੀ ਤੇ ਉਹਦੇ ਵਿੱਚੋਂ ਅੱਧੇ ਕੱਪ ਤੋਂ ਵੀ ਘੱਟ ਵੇਸਣ ਦੀ ਵਰਤੋਂ ਹੋਈ ਆ। ਤੇਲ ਪੂਰੀ ਤਰ੍ਹਾਂ ਆਪਣਾ ਗਰਮ ਹੈ, ਗੈਸ ਦੀ ਫਲੇਮ ਮੈਂ ਮੀਡੀਅਮ ਤੇ ਕਰ ਦਿੱਤੀ ਹੈ ਤੇ ਹੁਣ ਇਹਦੇ ਵਿੱਚ ਆਪਾਂ ਪਕੌੜੇ ਪਾਉਣੇ ਸ਼ੁਰੂ ਕਰ ਦਾਂਗੇ। ਤੁਸੀਂ ਚਾਹੋ ਤਾਂ ਕੋਈ ਇੱਕ ਸ਼ੇਪ ਦੇ ਕੇ ਵੀ ਇਹਨਾਂ ਪਕੌੜਿਆਂ ਨੂੰ ਬਣਾ ਸਕਦੇ ਜੇ, ਪਰ ਜੇਕਰ ਆਪਾਂ ਇਹਨਾਂ ਨੂੰ ਬਿਨਾਂ ਸ਼ੇਪ ਤੋਂ ਬਣਾਵਾਂਗੇ ਤੇ ਪਕੌੜੇ ਜ਼ਿਆਦਾ ਕ੍ਰਿਸਪੀ ਬਣਦੇ ਨੇ। ਆਪਾਂ ਇਹਨਾਂ ਪਕੌੜਿਆਂ ਨੂੰ ਇੱਕ ਵਾਰ ਵਿੱਚ ਹੀ ਚੰਗੀ ਤਰ੍ਹਾਂ ਨਹੀਂ ਫਰਾਈ ਕਰ ਲੈਣਾ। ਜਦੋਂ ਇਹ ਥੋੜ੍ਹੇ ਜਿਹੇ ਫਰਾਈ ਹੋ ਜਾਣਗੇ ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ ਹੈ, ਕਿਉਂਕਿ ਪਕੌੜਿਆਂ ਦੇ ਉੱਪਰ ਇੱਕੋ ਜਿਹਾ ਕਲਰ ਆ ਸਕੇ ਇਹਦੇ ਵਾਸਤੇ ਜ਼ਰੂਰੀ ਹੈ ਕਿ ਲਾਸਟ ਤੇ ਸਾਰੇ ਹੀ ਪਕੌੜਿਆਂ ਨੂੰ ਇੱਕ ਵਾਰ ਵਿੱਚ ਫਰਾਈ ਕੀਤਾ ਜਾਵੇ। ਇਹ ਪਕੌੜੇ ਮੈਂ ਕੱਢ ਕੇ ਇਸੇ ਹੀ ਤਰ੍ਹਾਂ ਮੈਂ ਦੂਸਰੀ ਵਾਰ ਦੇ ਪਕੌੜੇ ਵੀ ਬਣਾ ਕੇ ਤਿਆਰ ਕਰ ਲਵਾਂਗੀ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਇਹਨਾਂ ਪਕੌੜਿਆਂ ਨੂੰ ਬਣਾ ਕੇ ਜ਼ਰੂਰ ਦੇਖਿਓ। ਇੱਕ ਤਾਂ ਸਮੇਂ ਦੀ ਬਹੁਤ ਬਚਤ ਹੁੰਦੀ ਆ, ਫਟਾਫਟ ਇਹ ਪਕੌੜੇ ਬਣ ਜਾਂਦੇ ਨੇ। ਇੱਕ ਇਹਨਾਂ ਪਕੌੜਿਆਂ ਨੂੰ ਬਣਾਉਣ ਵਾਸਤੇ ਸਾਨੂੰ ਬਹੁਤੇ ਸਮਾਨ ਦੀ ਜ਼ਰੂਰਤ ਨਹੀਂ ਪੈਂਦੀ। ਦੂਸਰੀ ਵਾਰ ਦੇ ਪਕੌੜੇ ਵੀ ਮੈਂ ਥੋੜ੍ਹੇ ਜਿਹੇ ਕੱਚੇ ਬਣਾ ਕੇ ਤੇ ਕੱਢ ਲਏ ਨੇ। ਹੁਣ ਆਪਾਂ ਜੋ ਗੈਸ ਦੀ ਫਲੇਮ ਹੈ ਬਿਲਕੁਲ ਹਾਈ ਤੇ ਕਰਕੇ ਇੱਕ ਵਾਰ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਫਿਰ ਹੀ ਇਹਦੇ ਵਿੱਚ ਬਾਕੀ ਦੇ ਪਕੌੜੇ ਪਾਵਾਂਗੇ।
ਮੈਂ ਤੇਲ ਨੂੰ ਤਿੰਨ ਤੋਂ ਚਾਰ ਮਿੰਟ ਵਾਸਤੇ ਇਸੇ ਤਰ੍ਹਾਂ ਪਿਆ ਰਹਿਣ ਦਿੱਤਾ ਸੀ ਤੇ ਪੂਰੀ ਤਰ੍ਹਾਂ ਤੇਲ ਗਰਮ ਹੋ ਚੁੱਕਾ ਹੈ। ਹੁਣ ਮੈਂ ਇਹਦੇ ਵਿੱਚ ਜਿੰਨੇ ਵੀ ਪਕੌੜੇ ਬਣਾ ਕੇ ਰੱਖੇ ਸੀ ਉਹ ਪਾ ਦੇਵਾਂਗੀ। ਇਸ ਤਰੀਕੇ ਨਾਲ ਜੇਕਰ ਆਪਾਂ ਪਕੌੜੇ ਬਣਾਉਂਦੇ ਹਾਂ ਤੇ ਇੱਕ ਤਾਂ ਇਹ ਹੁੰਦਾ ਹੈ ਕਿ ਪਕੌੜਿਆਂ ਤੇ ਕਲਰ ਸੇਮ ਇੱਕੋ ਜਿਹਾ ਆਉਂਦਾ ਹੈ ਤੇ ਦੂਸਰਾ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਜਦੋਂ ਸਾਨੂੰ ਗਰਮ-ਗਰਮ ਪਕੌੜੇ ਖਾਣੇ ਹੋਣ, ਅਸੀਂ ਉਸੇ ਟਾਈਮ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਕੇ ਖਾ ਸਕਦੇ ਹਾਂ। ਹੁਣ ਤੁਸੀਂ ਇਹਨਾਂ ਪਕੌੜਿਆਂ ਨੂੰ ਇੱਕ ਵਾਰ ਚੰਗੀ ਤਰ੍ਹਾਂ ਕੁਰਕੁਰੇ ਹੋਣ ਤੱਕ ਫਰਾਈ ਕਰ ਲੈਣਾ ਹੈ ਤੇ ਜਦੋਂ ਤੁਸੀਂ ਇਸ ਤਰੀਕੇ ਨਾਲ ਪਕੌੜੇ ਤਲਦੇ ਜੇ, ਉਦੋਂ ਤੁਸੀਂ ਗੈਸ ਦੀ ਫਲੇਮ ਬਿਲਕੁਲ ਹਾਈ ਤੇ ਰੱਖ ਕੇ ਫੇਰ ਹੀ ਇਹਨਾਂ ਨੂੰ ਫਰਾਈ ਕਰਨਾ ਹੈ। ਇੱਕ ਵਾਰ ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਦੀ ਹਾਂ ਕਿ ਕਿਸ ਤਰੀਕੇ ਦੇ ਆਪਾਂ ਇਹ ਪਕੌੜੇ ਫਰਾਈ ਕਰਕੇ ਤਿਆਰ ਕਰਨੇ ਆ। ਤੁਹਾਨੂੰ ਇਹ ਪਕੌੜੇ ਦੇਖਣ ਤੋਂ ਹੀ ਬਹੁਤ ਜ਼ਿਆਦਾ ਕ੍ਰਿਸਪੀ ਲੱਗਦੇ ਪਏ ਹੋਣੇ ਆ ਤੇ ਬਣੇ ਵੀ ਬੇਹੱਦ ਜ਼ਿਆਦਾ ਕ੍ਰਿਸਪੀ ਨੇ। ਸਾਰੇ ਹੀ ਪਕੌੜੇ ਮੈਂ ਇਸੇ ਤਰ੍ਹਾਂ ਦੂਸਰੀ ਵਾਰ ਫਰਾਈ ਕਰਕੇ ਤੇ ਕੱਢ ਲਵਾਂਗੀ। ਪਕੌੜੇ ਤਾਂ ਆਪਾਂ ਬਣਾ ਕੇ ਬਿਲਕੁਲ ਤਿਆਰ ਕਰ ਲਏ ਨੇ ਤੇ ਹੁਣ ਇੱਥੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਹਰੀ ਚਟਨੀ ਘਰ ਵਿੱਚ ਕਿੰਨੇ ਸੌਖੇ ਤਰੀਕੇ ਨਾਲ ਬਣਾ ਸਕਦੇ ਹਾਂ। ਹਰੀ ਚਟਨੀ ਬਣਾਉਣ ਵਾਸਤੇ ਇੱਥੇ ਮੈਂ ਸਭ ਤੋਂ ਪਹਿਲਾਂ ਧਨੀਆ ਲੈ ਲਿਆ ਹੈ। ਧਨੀਆ ਤੇ ਅੱਜ ਕੱਲ੍ਹ ਆਮ ਹੀ ਸਾਡੇ ਖੇਤਾਂ ਵਿੱਚ, ਬਾਜ਼ਾਰਾਂ ਵਿੱਚ ਮਿਲ ਜਾਂਦਾ ਹੈ। ਧਨੀਆ ਕੱਲਾ ਹੀ ਮੈਂ ਲਿਆ ਹੈ, ਤੁਸੀਂ ਚਾਹੋ ਤਾਂ ਇਹਦੇ ਵਿੱਚ ਪੁਦੀਨਾ ਵੀ ਪਾ ਸਕਦੇ ਜੇ। ਤਿੰਨ ਹਰੀਆਂ ਮਿਰਚਾਂ ਤੇ ਬਿਲਕੁਲ ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਅਦਰਕ ਦਾ ਪੀਸ ਲੈ ਲਿਆ ਹੈ। ਨਾਲ ਹੀ ਇਹਦੇ ਵਿੱਚ ਆਪਾਂ ਇੱਕ ਚਮਚ ਜਿੰਨੀ ਖੰਡ ਵੀ ਪਾ ਦਿੱਤੀ ਆ। ਹਰੀ ਚਟਨੀ ਬਣਾਉਣ ਦੇ ਬਹੁਤ ਸਾਰੇ ਤਰੀਕੇ ਨੇ, ਪਰ ਇਹ ਸਭ ਤੋਂ ਸਿੰਪਲ ਤਰੀਕਾ ਹੈ ਜਿਹੜਾ ਆਪਾਂ ਆਸਾਨੀ ਨਾਲ ਘਰ ਵਿੱਚ ਵਰਤ ਕੇ ਤੇ ਚਟਨੀ ਬਣਾ ਸਕਦੇ ਹਾਂ। ਥੋੜ੍ਹੀ ਜਿਹੀ ਹਿੰਗ ਪਾ ਕੇ ਨਾਲ ਹੀ ਇਹਦੇ ਵਿੱਚ ਮੈਂ ਇੱਕ ਪੂਰਾ ਵੱਡਾ ਚਮਚ ਭਰ ਕੇ ਆਮਚੂਰ ਪਾਊਡਰ ਦਾ ਪਾਤਾ ਹੈ। ਆਮਚੂਰ ਪਾਊਡਰ ਨਾ ਹੋਵੇ, ਤੁਸੀਂ ਨਿੰਬੂ ਦਾ ਰਸ ਜਾਂ ਇਮਲੀ ਦਾ ਥੋੜ੍ਹਾ ਜਿਹਾ ਪਲਪ ਵਰਤ ਸਕਦੇ ਜੇ। ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਸਫੇਦ ਨਮਕ ਦੀ ਵੀ ਵਰਤੋਂ ਕੀਤੀ ਆ। ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਕਾਲਾ ਨਮਕ ਵੀ ਪਾਵਾਂਗੇ, ਕਿਉਂਕਿ ਕਾਲੇ ਨਮਕ ਤੋਂ ਬਗੈਰ ਇਹ ਚਟਨੀ ਬਿਲਕੁਲ ਅਧੂਰੀ ਆ, ਇਹ ਤੁਸੀਂ ਜ਼ਰੂਰ ਪਾਉਣਾ ਹੈ। ਭੁੰਨ ਕੇ ਰੱਖਿਆ ਹੋਇਆ ਜੀਰਾ ਵੀ ਮੈਂ ਇਹਦੇ ਵਿੱਚ ਪਾ ਦਿੱਤਾ ਹੈ। ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਕਾਲੀ ਮਿਰਚ ਦੀ ਵਰਤੋਂ ਵੀ ਕੀਤੀ ਆ। ਇਹਦੇ ਵਿੱਚ ਜਿੰਨੇ ਵੀ ਮੈਂ ਮਸਾਲੇ ਪਾਏ ਨੇ ਸਾਰੇ ਹੀ ਬਹੁਤ ਜ਼ਰੂਰੀ ਨੇ। ਇੱਥੇ ਮੈਂ ਤਿੰਨ ਤੋਂ ਚਾਰ ਚਮਚ ਜਿੰਨਾ ਦਹੀਂ ਪਾ ਦਿੱਤਾ ਹੈ, ਕਿਉਂਕਿ ਇਹ ਚਟਨੀ ਆਪਾਂ ਦਹੀਂ ਵਾਲੀ ਬਣਾਵਾਂਗੇ, ਖੱਟੀ ਚਟਨੀ ਬਣੇਗੀ। ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਥੋੜ੍ਹੇ ਜਿਹੇ ਟਾਈਮ ਦੇ ਵਿੱਚ ਆਪਾਂ ਬਹੁਤ ਹੀ ਮਜ਼ੇਦਾਰ ਇਹ ਚਟਨੀ ਬਣਾ ਸਕਦੇ ਹਾਂ ਤੇ ਜੇਕਰ ਇਸ ਚਟਨੀ ਨੂੰ ਆਪਾਂ ਫਰਿੱਜ ਵਿੱਚ ਸਟੋਰ ਕਰਦੇ ਹਾਂ ਤੇ ਆਪਾਂ ਇਹਨੂੰ ਪੰਜ ਸੱਤ ਦਿਨ ਆਰਾਮ ਨਾਲ ਖਾ ਸਕਦੇ ਹਾਂ। ਤੁਸੀਂ ਦੇਖੋ ਕਿੰਨੀ ਸੋਹਣੀ ਮਜ਼ੇਦਾਰ ਜਿਹੀ ਇਹ ਚਟਨੀ ਬਣੀ ਆ ਤੇ ਆਸਾਨੀ ਨਾਲ ਆਪਾਂ ਘਰ ਵਿੱਚ ਤਿਆਰ ਕਰ ਸਕਦੇ ਹਾਂ। ਮੈਂ ਇਹਨਾਂ ਪਕੌੜਿਆਂ ਨੂੰ ਮਿੱਠੀ ਤੇ ਹਰੀ ਚਟਨੀ ਦੋਨਾਂ ਨਾਲ ਖਾਵਾਂਗੀ। ਜੇਕਰ ਤੁਸੀਂ ਮਿੱਠੀ ਚਟਨੀ ਦੀ ਰੈਸਪੀ ਦੇਖਣਾ ਚਾਹੁੰਦੇ ਜੇ, ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਜੇ। ਤੇ ਪਕੌੜੇ ਦੇਖੋ ਤੁਸੀਂ ਕਿੰਨੇ ਜ਼ਿਆਦਾ ਕ੍ਰਿਸਪੀ ਨੇ ਤੇ ਪਕੌੜਿਆਂ ਦਾ ਅਸਲ ਮਜ਼ਾ ਤੇ ਇਹਨਾਂ ਦੋਨਾਂ ਚਟਨੀਆਂ ਦੇ ਨਾਲ ਹੀ ਆਉਂਦਾ ਹੈ। ਤੁਹਾਨੂੰ ਜੇਕਰ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।